ਬਿਕਰਮਜੀਤ ਸਿੰਘ ਮਜੀਠਾ ਦੇ ਉੱਤੇ ਜਿਹੜਾ ਕੇਸ ਬਣਿਆ, ਆਪਾਂ ਸਭ ਜਾਣਦੇ ਹਾਂ, ਕਸੂਤਾ ਫਸ ਗਿਆ ਬਿਕਰਮਜੀਤ ਸਿੰਘ ਮਜੀਠੀਆ। ਭਾਵੇਂ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਪੈਰਵਾਈ ਕੀਤੀ, ਪਰ ਹੁਣ ਮਜੀਠਾ ਜਿਸ ਤਰੀਕੇ ਦੇ ਨਾਲ ਫਸਿਆ, ਇੱਕੋ ਇੱਕ ਰਾਹ ਬਚਦਾ, ਬੀਜੇਪੀ। ਬੀਜੇਪੀ ਕੇਂਦਰ ਦੇ ਵਿੱਚ ਸਰਕਾਰ ਆ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜਾਂ ਅਮਿਤ ਸ਼ਾਹ, ਇਹ ਦੋ ਬੰਦਿਆਂ ਤੋਂ ਸਿਵਾਏ ਮਜੀਠੀਏ ਨੂੰ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਜਕੜ ਪਾਈ ਆ, ਕੋਈ ਬਚਾ ਨਹੀਂ ਸਕਦਾ। ਆਪਾਂ ਸਭ ਜਾਣਦੇ ਆ, ਅੱਗੇ ਵੀ ਇਹ ਹੋਇਆ ਕਿ ਜੇਕਰ ਕੋਈ, ਜਿਵੇਂ ਆਪਾਂ ਵੇਖਿਆ ਮਹਾਰਾਸ਼ਟਰਾ ਦੇ ਵਿੱਚ ਇੱਕ ਉਹਨਾਂ ਦਾ ਉਪ ਮੁੱਖ ਮੰਤਰੀ ਸੀ, ਉਦੋਂ ਬਾਅਦ ਅਜੀਤ ਪਵਾਰ, ਉਹਦੇ ਉੱਤੇ 2000 ਕਰੋੜ ਦੇ ਘੁਟਾਲੇ ਦਾ ਸੇਮ ਕੇਸ, ਜਿਹੜਾ ਕੇਸ ਵਿਕਰਮਜੀਤ ਸਿੰਘ ਮਜੀਠੀਏ ਤੇ ਬਣਿਆ, ਆਮਦਨ ਤੋਂ ਵੱਧ ਕੇ ਜਿਹੜਾ ਉਹਦੇ ਕੋਲੇ ਪੈਸਾ ਜਾਇਦਾਦ ਆ, ਉਹੀ ਕੇਸ ਅਜੀਤ ਪਵਾਰ, ਸ਼ਰਦ ਪਵਾਰ ਦਾ ਜਿਹੜਾ ਭਤੀਜਾ, ਉਹਦੇ ਤੇ ਬਣਾਇਆ ਸੀ ਮਹਾਰਾਸ਼ਟਰਾ ਦੇ ਵਿੱਚ। ਪਰ ਜਦੋਂ ਮਹਾਰਾਸ਼ਟਰਾ ਦੇ ਵਿੱਚ ਸਰਕਾਰ ਡੇਗੀ ਸੀ ਸ਼ਿਵ ਸੈਨਾ ਦੀ, ਉਦੋਂ ਕੀ ਹੋਇਆ ਸੀ? ਰਾਤੇ ਰਾਤ ਅਜੀਤ ਪਵਾਰ ਆ ਜਿਹੜਾ, ਉਹ ਬੀਜੇਪੀ 'ਚ ਰਲ ਗਿਆ ਸੀ ਤੇ ਬੀਜੇਪੀ ਦੇ ਵਿੱਚ ਰਲਣ ਤੋਂ ਬਾਅਦ ਦੂਜੇ ਦਿਨ ਜਿਹੜਾ ਉਹਨੂੰ ਕੇਸ ਦੇ ਵਿੱਚੋਂ ਜਿਹੜਾ ਉਹਨੂੰ ਰਿਹਾ ਕਰਤਾ ਸੀ, ਉਹਨੂੰ ਜਿਹੜਾ ਪਾਕ ਸਾਫ਼ ਕਰਤਾ ਸੀ। ਲੋਕਾਂ ਨੇ ਬਹੁਤ ਕਿਹਾ ਸੀ ਕਿ ਬੀਜੇਪੀ ਕੋਲੇ ਕਿਹੜੀ ਐਸੀ ਵਾਸ਼ਿੰਗ ਮਸ਼ੀਨ ਆ ਜਿਸ ਦੇ ਨਾਲ ਜਦੋਂ ਬੰਦਾ ਉਹਨਾਂ ਦੇ ਵਿੱਚ ਜਾ ਵੜੈਂਦਾ, ਜਿਹੜਾ ਪਹਿਲਾਂ ਕਰਪਟ ਬੰਦਾ ਹੁੰਦਾ, ਜਿਹਦੇ ਉੱਤੇ ਦੋਸ਼ ਲੱਗੇ ਹੁੰਦੇ ਆ, ਉਹ ਕਿਸ ਤਰੀਕੇ ਦੇ ਨਾਲ ਪਾਕ ਸਾਫ਼ ਹੋ ਕੇ ਬਾਹਰ ਨਿਕਲ ਆਉਂਦਾ। ਤੇ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਸਖਤੀ ਕਰ ਰਹੀ ਹੈ, ਲੋਕਾਂ ਦਾ ਵੀ ਰੋਹ ਆ ਜਿਹੜਾ ਉਹ ਬਹੁਤ ਜ਼ਿਆਦਾ ਆ। ਜਿਸ ਤਰੀਕੇ ਦੇ ਨਾਲ ਪਹਿਲੇ ਦਿਨ ਥੋੜਾ ਜਿਹਾ ਲੱਗਦਾ ਸੀ, ਜਦੋਂ ਚਰਨਜੀਤ ਸਿੰਘ ਚੰਨੀ ਨੇ, ਰਵਨੀਤ ਬਿੱਟੂ ਨੇ ਤੇ ਹੋਰ ਕਾਂਗਰਸ ਦੇ ਵੱਡੇ ਆਗੂ ਪ੍ਰਤਾਪ ਬਾਜਵਾ ਨੇ ਮਜੀਠੀਏ ਦੇ ਹੱਕ ਦੇ ਵਿੱਚ ਬਿਆਨ ਦਿੱਤੇ ਸੀ, ਲੱਗਦਾ ਸੀ ਕਿ ਗੇਮ ਆਮ ਆਦਮੀ ਪਾਰਟੀ ਦੇ ਪੁੱਠੀ ਪੈ ਜੂਗੀ। ਪਰ ਜਿਸ ਤਰੀਕੇ ਦੇ ਨਾਲ ਬਾਅਦ ਦੇ ਵਿੱਚ ਲੋਕਾਂ ਨੇ ਰਿਐਕਟ ਕੀਤਾ, ਉਹ ਵੀ ਆਪਣੀ ਜਿਹੜੀ ਕਈ ਗੱਲ।